ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ। ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਲੈਕਸ਼ਨ ਦੇ ਨਾਲ। ਅੱਜ ਵਾਲੇ ਸੂਟ ਬਹੁਤ ਸੋਹਣੇ ਸੂਟ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੋ ਵੀ ਭੈਣ ਭਰਾ ਮੇਰੇ ਚੈਨਲ ਤੇ ਨਵੇਂ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀ ਤੁਹਾਨੂੰ ਆਪਣੀ ਕਲੈਕਸ਼ਨ ਕਿਵੇਂ ਦੀ ਲੱਗਦੀ ਹੈ, ਕਿਵੇਂ ਦੇ ਆਪਣੇ ਸੂਟ ਤੁਹਾਨੂੰ ਲੱਗਦੇ ਹੈ, ਤੁਹਾਨੂੰ ਕਿਹੋ ਜਿਹੇ ਸੂਟ ਚਾਹੀਦੇ ਹੈ ਜੀ। ਆਪਾਂ ਤੁਹਾਨੂੰ ਉਹ ਜਿਹੇ ਸੂਟ ਦੀ ਵੀਡੀਓ ਪਾ ਦਿਆਂਗੇ ਜੀ। ਅੱਜ ਵਾਲੇ ਸੂਟ ਬਹੁਤ ਸੋਹਣੇ ਆ ਜੀ। ਡਿਜੀਟਲ ਪ੍ਰਿੰਟ ਦਾ ਸੂਟ ਆਊਗਾ ਜੀ, ਆਲ ਓਵਰ ਸੂਟ ਹੈ ਜੀ। ਬਹੁਤ ਸੋਹਣਾ ਸਮਰ ਕੂਲ ਫੈਬਰਿਕ ਹੈ ਜੀ। ਇਸ ਕੱਪੜੇ ਦਾ ਨਾਂ ਸਮਰ ਕੂਲ ਹੈ ਜੀ। ਬਹੁਤ ਸੋਹਣਾ ਸਟੱਫ ਹੈ ਤੇ ਕੱਪੜਾ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਇਹ ਖਰਾਬ ਹੋਣ ਵਾਲਾ ਕੱਪੜਾ ਨਹੀਂ ਹੈ ਜੀ, ਨਾ ਇਹਦਾ ਕਲਰ ਖਰਾਬ ਹੋਵੇ, ਨਾ ਇਹ ਕੱਪੜਾ ਖਰਾਬ ਹੋਵੇ ਜੀ। ਬਹੁਤ ਸੋਹਣਾ ਸਟੱਫ ਹੈ, ਹੰਡਰਡ ਪਰਸੈਂਟ ਪਿਓਰ ਕਾਟਨ ਹੈ ਜੀ। Hundred percent pure cotton, pure cambric ਦਾ, ਪਿਓਰ ਕੈਮਰਿਕ ਕਾਟਨ ਦਾ ਸੂਟ ਆਊਗਾ ਜੀ ਆਲ ਓਵਰ, ਬਹੁਤ ਸੋਹਣਾ। ਤੁਸੀਂ ਕੋਈ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨ ਦੇ ਉੱਪਰ ਸਾਡਾ WhatsApp number ਚੱਲ ਰਿਹਾ ਜੀ। ਤੁਸੀਂ ਸਕਰੀਨਸ਼ਾਟ ਭੇਜ ਕੇ ਸਾਡੇ ਨੰਬਰ ਤੇ ਮੈਂ ਭੇਜ ਕੇ ਤੁਸੀਂ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੋਵੇ ਸਾਡੇ ਤੋਂ, ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਈ ਵੀ ਸੂਟ ਕਸਟਮਾਈਜ਼ ਕਰਵਾਉਣਾ ਹੋਵੇ, ਕਿਸੇ ਤੇ ਵੀ ਬਾਟਮ ਤੇ ਵਰਕ ਕਰਵਾਉਣਾ ਹੋਵੇ, ਜਾਂ ਤੁਸੀਂ ਕੋਈ ਵੀ ਪਲੇਨ ਸਟੱਫ ਦੇ ਉੱਪਰ ਵਰਕ ਕਰਾਉਣਾ ਹੋਵੇ, ਆਪਣੇ ਕੋਲੇ ਹਰ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਆਪਣੇ ਕੋਲੇ paint work, hand work, machine work, ਹਰ ਤਰ੍ਹਾਂ ਦਾ ਵਰਕ ਆਪਾਂ ਤੁਹਾਨੂੰ ਕਰਵਾ ਕੇ ਦੇ ਸਕਦੇ ਹਾਂ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਕਸਟਮਾਈਜ਼ ਕਰਵਾ ਸਕਦੇ ਹੋ। ਇਹਨਾਂ ਦੇ ਨਾਲ ਕਾਟਨ ਦੇ ਦੁਪੱਟੇ ਆਉਣਗੇ ਜੀ, ਪਿਓ ਬਹੁਤ ਸੋਹਣੇ ਸੁਪਰ ਨੈਟ ਦਾ ਦੁਪੱਟਾ ਆਊਗਾ ਜੀ ਇਹਨਾਂ ਦੇ ਨਾਲ। ਇਹ ਪ੍ਰਿੰਟਡ ਸੂਟ ਹੈ ਜੀ, ਪ੍ਰਿੰਟਡ ਸ਼ਰਟ ਆਊਗੀ, ਪਲੇਨ ਬਾਟਮ ਆਊਗੀ, ਨਾਲ ਸੁਪਰ ਨੈਟ ਦਾ ਦੁਪੱਟਾ ਆਊਗਾ ਜੀ, ਖੁੱਲ੍ਹਾ ਡੁੱਲਾ ਪੂਰਾ ਢਾਈ ਮੀਟਰ ਦਾ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ, ਪਿਓਰ ਕੈਮਰਿਕ ਕਾਟਨ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰਨਾ ਹੋਵੇ ਤਾਂ ਕਰ ਸਕਦੇ ਹੋ। ਇਹ ਵਾਲੇ ਸੂਟ ਆਪਣੇ ਬਰਬਰੀ ਚੈੱਕ ਦੇ ਆਉਣਗੇ ਜੀ। ਆਲ ਓਵਰ ਪੰਜ ਮੀਟਰ ਸੂਟ ਆਊਗਾ ਜੀ। ਬਹੁਤ ਸੋਹਣਾ ਸਟੱਫ ਹੈ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ ਜੀ। ਬਹੁਤ ਹੀ ਜ਼ਿਆਦਾ ਇਹਨਾਂ ਦੇ ਪਿਆਰੇ ਕਲਰ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਤੇ ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕੋਨ ਨੂੰ ਨੱਪ ਲਿਆ ਕਰੋ ਜੀ, ਤਾਂ ਜੋ ਸਾਡੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਵੀ ਸਾਡੀ ਕਲੈਕਸ਼ਨ ਤੁਹਾਨੂੰ ਕਿਵੇਂ ਦੀ ਲੱਗਦੀ ਹੈ। ਜੇ ਤੁਸੀਂ ਸਟਿਚਿੰਗ ਦੇ ਰਿਲੇਟਡ ਕੋਈ ਵੀਡੀਓ ਚਾਹੁੰਦੇ ਹੋ ਤਾਂ ਆਪਾਂ ਉਸ ਤਰ੍ਹਾਂ ਦੀਆਂ ਵੀਡੀਓ ਵੀ ਬਣਾ ਕੇ ਤੁਹਾਨੂੰ ਅਪਲੋਡ ਕਰ ਸਕਦੇ ਹਾਂ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਸਟਿਚਿੰਗ ਕਰਵਾਉਣਾ ਤਾਂ ਆਪਣੇ ਕੋਲੇ ਸਟਿਚਿੰਗ ਅਵੇਲੇਬਲ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਸਾਡੇ ਤੋਂ ਸਟਿਚ ਕਰਵਾ ਸਕਦੇ ਹੋ। ਤੇ ਸਾਡੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.